ਹਾਂਜੀ, ਸਤਿ ਸ੍ਰੀ ਅਕਾਲ ਜੀ। ਕਈ ਮਰਦ ਇਹੋ ਜਿਹੇ ਹੁੰਦੇ ਨੇ, ਭਾਵੇਂ ਉਹਨਾਂ ਦੀ ਪਤਨੀ ਕਿੰਨੀ ਰਕਾਨ ਹੋਵੇ, ਪਰ ਉਹਨਾਂ ਨੇ ਆਪਦੀ ਪਤਨੀ ਦੀ ਪੂਰੀ ਜ਼ਿੰਦਗੀ ਕੋਈ ਗੱਲ ਨਹੀਂ ਮੰਨੀ ਹੁੰਦੀ। ਦੇਖੋ ਵੀਰ, ਸਾਰਿਆਂ ਨੂੰ ਨਹੀਂ ਮੈਂ ਕਹਿੰਦੀ ਵੀ ਸਾਰੇ ਇਹੋ ਜਿਹੇ ਹੁੰਦੇ ਨੇ, ਪਰ ਕੁਝ ਕੁ ਮਰਦ ਇਹੋ ਜਿਹੇ ਹੁੰਦੇ ਨੇ ਜਿਹੜੀ ਜਨਾਨੀ ਨੂੰ ਮਿੱਟੀ ਬਰੋਬਰ ਸਮਝਦੇ ਨੇ। ਉਹ ਜਨਾਨੀ ਪਤਾ ਕੀ ਕਰਦੀ ਹੈ ਵਿਚਾਰੀ? ਜਦੋਂ ਉਹਨੂੰ ਪਤਾ ਹੁੰਦਾ ਹੁਣ ਮੇਰੀ ਤਾਂ ਕੋਈ ਗੱਲ ਮੰਨਣੀ ਨਹੀਂ, ਉਹ ਕਿਸੇ ਤੀਜੇ ਨੂੰ ਕਹਿੰਦੀ ਆ ਵੀ ਇਹਨੂੰ ਐਂ ਸਮਝਾ ਦਿਓ ਵੀ ਏਕਣ ਕਰ ਲਵੇ ਵੀ, ਪਰ ਮੇਰਾ ਨਾਂ ਵੀ ਨਾ ਲਿਓ। ਜੇ ਤੁਸੀਂ ਮੇਰਾ ਨਾਂ ਲੈ ਤਾ ਨਾ, ਇਸ ਬੰਦੇ ਨੇ ਇਹ ਗੱਲ ਜੇ ਕਰਨੀ ਵੀ ਆ ਤਾਂ ਵੀ ਨਹੀਂ ਕਰਨੀ, ਜਿਹਨੂੰ ਪਤਾ ਲੱਗ ਗਿਆ ਵੀ ਇਹ ਮੇਰੀ ਪਤਨੀ ਦੀ ਰਾਏ ਆ, ਮੇਰੀ ਪਤਨੀ ਨੇ ਸਲਾਹ ਦਿੱਤੀ ਆ। ਦੇਖੀ ਭਰਾਵਾ, ਤੇਰੇ ਮੂਹਰੇ ਮੈਂ ਹੱਥ ਬੰਨ੍ਹਦੀ ਆ, ਮੇਰੇ ਪਤੀ ਨੂੰ ਨਾ ਪਤਾ ਲੱਗੇ, ਪਰ ਉਹਨੂੰ ਏਕਣ ਸਮਝਾ ਦੀ ਆ ਗੱਲ, ਤੇਰੇ ਕਹੇ ਤੇ ਕਰ ਜ਼ਰੂਰ ਲਊਗਾ। ਜੇ ਪਤੀ ਉਹ ਗੱਲ ਮੰਨਦਾ ਹੋਵੇ ਤਾਂ ਪਤਨੀ ਨੂੰ ਕੀ ਜ਼ਰੂਰਤ ਆ ਤੀਜੇ ਬੰਦੇ ਨੂੰ ਵਿੱਚ ਖੜ੍ਹਾ ਕਰਕੇ ਕਹਿਣ ਦੀ? ਗੱਲ ਸੱਚ ਆ ਇਹ। ਇਹ ਉਹਨਾਂ ਜਨਾਨੀਆਂ ਦੀ ਆ ਜਿਨ੍ਹਾਂ ਨੂੰ ਪਤੀ ਬਿਲਕੁਲ।